ਗੁਰਦੁਆਰਾ ਸ਼੍ਰੀ fatehgarshsahib ਤੋਂ ਸ਼ੁਰੂ ਹੋ ਕੇ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਤੱਕ ਇਹ ਨਗਰ ਕੀਰਤਨ ਹੈ ਜਿਹੜਾ ਉਸੇ ਤਰੀਕੇ ਨਾਲ ਜਾਂਦਾ। ਦੀਵਾਨ ਟੋਡਰਮੱਲ ਜੀ ਨੇ ਸੋਨੇ ਦੀਆਂ ਮੋਹਰਾਂ ਖੜ੍ਹੀਆਂ ਕਰਕੇ ਜੋਤੀ ਸਰੂਪ ਸਾਹਿਬ ਵਾਲੀ ਅਸਥਾਨ ਤੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਦਾ ਸੰਸਕਾਰ ਕੀਤਾ ਸੀ। ਤਾਂ ਇਹ ਇੱਕ ਅਜਿਹਾ ਨਗਰ ਕੀਰਤਨ ਹੈ, ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰਕੇ ਇੱਥੋਂ ਤੋਰਿਆ ਜਾਂਦਾ ਹੈ ਤੇ ਕੀਰਤਨ ਸੋਹਿਲਾ ਸਾਹਿਬ ਦਾ ਪਾਠ ਕਰਕੇ ਉੱਥੇ ਸਮਾਪਤੀ ਹੁੰਦੀ ਹੈ ਇਸ ਨਗਰ ਕੀਰਤਨ ਸਾਹਿਬ ਦੀ। ਤਾਂ ਦਰਸ਼ਨ ਤੁਸੀਂ ਕਰ ਰਹੇ ਹੋ ਪਾਲਕੀ ਸਾਹਿਬ ਦੇ ਨਾਲ। ਨਗਾਰੇ ਵੱਜ ਰਹੇ ਨੇ, ਜਿਹੜਾ ਰਣਜੀਤ ਨਗਾਰਾ ਗੁਰੂ ਸਾਹਿਬਾਨ ਨੇ ਬਖਸ਼ਿਆ ਸੀ ਸ਼੍ਰੀ ਅਨੰਦਪੁਰ ਸਾਹਿਬ, ਜਿਹੜਾ ਨਗਾਰਾ ਵੱਜਦਾ ਸੀ। ਤਾਂ ਇਹ ਨਗਾਰੇ ਰਾਜਸ਼ਾਹੀ ਦੀ ਨਿਸ਼ਾਨੀ ਨੇ। ਤਾਂ ਗੁਰੂ ਸਾਹਿਬਾਨ ਨੇ ਆਪਣੇ ਪੁੱਤਰਾਂ ਨੂੰ, ਆਪਣੀਆਂ ਧੀਆਂ ਨੂੰ ਰਾਜੇ ਹੀ ਬਣਾਇਆ। ਸਿਰਾਂ ਤੇ ਦਸਤਾਰਾਂ ਜਿਹੜੀਆਂ ਕਦੇ ਰਾਜ ਘਰਾਣੇ ਹੀ ਬੰਨ੍ਹ ਸਕਦੇ ਸੀ, ਆਪਣੇ ਸਿੱਖਾਂ ਨੂੰ ਬਖਸ਼ੀਆਂ, ਸ਼ਸਤਰ ਵਿੱਦਿਆ ਬਖਸ਼ੀ, ਸਰਦਾਰੀਆਂ ਬਖਸ਼ੀਆਂ ਨੇ। ਕਿੰਨੀ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਨੇ ਉਹ ਇਸ ਅਸਥਾਨ ਤੇ ਪੁੱਜੀਆਂ ਨੇ, ਇੱਥੇ ਨਤਮਸਤਕ ਹੋ ਰਹੀਆਂ ਨੇ। ਪਾਲਕੀ ਸਾਹਿਬ ਦੇ ਦਰਸ਼ਨ ਕਰਕੇ ਸੰਗਤਾਂ ਨਿਹਾਲ ਹੋ ਰਹੀਆਂ ਨੇ। ਦੋ ਕੇਸਰੀ ਨਿਸ਼ਾਨ ਸਾਹਿਬ ਇੱਥੇ ਝੂਲਦੇ ਨੇ, ਮੀਰੀ ਦਾ ਤੇ ਪੀਰੀ ਦਾ। ਗੁਰੂ ਸਾਹਿਬਾਨ ਨੇ ਮੀਰੀ ਵੀ ਬਖਸ਼ੀ ਆਪਣੇ ਖਾਲਸੇ ਨੂੰ, ਪੀਰੀ ਵੀ ਬਖਸ਼ੀ ਹੈ, ਦੇਗ ਵੀ ਬਖਸ਼ੀ ਹੈ ਤੇ ਤੇਗ ਵੀ ਬਖਸ਼ੀ ਹੈ। ਸਿੱਖੀ ਦੇ ਵਿੱਚ ਸ਼ਾਂਤਮਈ ਕੁਰਬਾਨੀਆਂ ਵੀ ਨੇ। ਪੰਚਮ ਪਾਤਸ਼ਾਹ ਨੇ ਸ਼ਾਂਤਮਈ ਕੁਰਬਾਨੀ ਕੀਤੀ, ਸਾਹਿਬਜ਼ਾਦਿਆਂ ਨੇ ਸ਼ਾਂਤਮਈ ਕੁਰਬਾਨੀ ਕੀਤੀ, ਵੱਡੇ ਸਾਹਿਬਜ਼ਾਦਿਆਂ ਨੇ ਯੁੱਧ ਕਰਕੇ ਕੁਰਬਾਨੀ ਕੀਤੀ। ਪੰਜਾਬ ਵਸਦਾ ਗੁਰਾਂ ਦੇ ਨਾਂ ਤੇ।